ਭਾਖੜਾ ਡੈਮ ਤੋਂ ਇਕ ਲੱਖ ਕਿਊਸਕ ਪਾਣੀ ਸਤਲੁਜ ਦਰਿਆ ਵਿੱਚ ਛੱਡਿਆ ਗਿਆ ਹੈ। ਡਰੇਨ ਵਿਭਾਗ ਦੇ ਐਸਡੀਓ ਗੁਪਤਾ ਜੀ ਨੇ ਜਾਣਕਾਰੀ ਦਿੱਤੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਬੰਨ੍ਹ ਤੇ ਆਸੇ-ਪਾਸੇ ਜਿੰਨੇ ਵੀ ਗੁੱਜਰ ਰਹਿੰਦੇ ਹਨ ਜਾਂ ਉਹਨਾਂ ਦੀਆਂ ਝੁੱਗੀਆਂ ਝੋਪੜੀਆਂ ਬਣੀਆਂ ਹੋਈਆਂ ਨੇ ਜਾਂ ਮਕਾਨ ਬਣੇ ਹੋਏ ਹਨ, ਉਹ ਆਪਣਾ ਸਮਾਨ ਜਿਹੜਾ ਉਹ ਸਮੇਟ ਲੈਣ ਔਰ ਚੁਸਤ ਹੋ ਕੇ ਰਹਿਣ। ਜਦੋਂ ਵੀ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਉਹ ਆਪਣਾ ਧਿਆਨ ਰੱਖਣ। ਸ਼ਾਮ ਤੱਕ ਫਿਲੌਰ ਦੇ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਹੋ ਸਕਦਾ ਹੈ। ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
Jot tv news ਦੇਖ ਰਹੇ ਸਾਰੇ ਦ- ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਇੰਦਰਜੀਤ ਸਿੰਘ ਬੈਂਸ। ਅੱਜ ਅਸੀਂ ਪਹੁੰਚੇ ਹਾਂ ਫਿਲੌਰ ਸਤਲੁਜ ਦਰਿਆ ਤੇ। ਤੇ ਦੋਸਤੋ, ਪਾਣੀ ਦਾ ਲੈਵਲ ਹੌਲੀ ਹੌਲੀ ਵੱਧਦਾ ਪਿਆ ਹੈ, ਪਰ ਜੋ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਜੋ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਸਥਿਤੀ ਕੰਟਰੋਲ ਵਿੱਚ ਹੈ, ਘਬਰਾਉਣ ਦੀ ਲੋੜ ਨਹੀਂ। ਪਰ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਲਾਈਵ ਤਸਵੀਰਾਂ ਦਿਖਾਈਆਂ ਜਾਣ ਲੈਵਲ ਦੀਆਂ। ਪਾਣੀ ਹੌਲੀ ਹੌਲੀ ਵਾਧਾ ਹੋਇਆ, ਫਿਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਆਪਣਾ ਬਚਾਅ ਰੱਖਣ, ਸੁਚੇਤ ਰਹਿਣ। ਤੁਸੀਂ ਦੇਖ ਸਕਦੇ ਹੋ ਹੁਣ ਲਾਈਵ ਤਸਵੀਰਾਂ ਸਤਲੁਜ ਦਰਿਆ ਦੀਆਂ, ਪਾਣੀ ਹੌਲੀ ਹੌਲੀ ਵਾਧਾ ਹੋਇਆ। Jot tv news ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੇ ਨਾਲ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।